ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਆਸ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ, ਆਪ ਜੀ ਦੇ ਘਰ ਪਰਿਵਾਰ ਸੁੱਖ ਸ਼ਾਂਤੀ ਹੋਵੇਗੀ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਤੇ ਅਸੀਂ ਘਰ ਛੁੱਟੀ ਆਏ ਸੀਗੇ ਔਰ ਆਪਣੇ ਲਾਗੇ ਦਾ ਜਿਹੜਾ ਖੇਤ ਹੈ, ਆਪਾਂ ਉੱਥੇ ਚੱਲੇ ਹਾਂ ਤੇ ਉੱਥੇ ਤੁਹਾਨੂੰ ਦਿਖਾਣੇ ਆ ਇੱਕ ਜਿਹੜਾ ਸ਼ਹਿਦ ਹੁੰਦਾ ਹੈ, ਦੇਸੀ ਸ਼ਹਿਦ, ਉਹ ਆਪਣੇ ਖੇਤ ਦੇ ਵਿੱਚ ਲੱਗਾ ਹੈ ਤੇ ਉਸ ਨੂੰ ਅਸੀਂ ਉਤਾਰਾਂਗੇ, ਜਿਹੜਾ ਦੇਸੀ ਸ਼ਹਿਦ ਹੁੰਦਾ ਹੈ ਨਾ ਜੀ, ਆਪ ਸਾਰੇ ਜਾਣੀ ਜਾਣ ਹੋ। ਤੇ ਦੇਖਦੇ ਹਾਂ, ਚਲੋ ਆਪਾਂ, ਭਾਈ ਸਾਹਿਬ ਲੱਗੇ ਨੇ ਤੇ ਭਾਈ ਸਾਹਿਬ ਕਾਰਵਾਈ ਕਰ ਰਹੇ ਨੇ ਤੇ ਤੁਹਾਨੂੰ ਦਿਖਾਣੇ ਆ ਦੇਸੀ ਸ਼ਹਿਦ ਕਿਵੇਂ ਤਰ੍ਹਾਂ ਦਾ ਹੁੰਦਾ ਹੈ। ਆਹ ਦੇਖੋ ਮੱਖੀਆਂ, ਆਹ ਛੋਟੀਆਂ ਮੱਖੀਆਂ ਹੁੰਦੀਆਂ ਨੇ ਦੇਸੀ ਸ਼ਹਿਦ। ਤੇ ਆਪਣੇ ਭਾਈ ਸਾਹਿਬ, ਵੀਰ ਜੀ, ਮਾਚਿਸ ਅੱਗ ਬਾਲ ਲਈ ਇਹਨਾਂ ਨੇ ਤੇ ਕੱਪੜਾ, ਇਹ ਕੋਟਨ ਦਾ ਕੱਪੜਾ ਹੈ ਤੇ ਆਪਾਂ ਇਹਨੂੰ ਮੱਖੀਆਂ ਦੇ ਲਾਗੇ ਜਾਵਾਂਗੇ ਤੇ ਮੱਖੀਆਂ ਇੱਦਾਂ ਉੱਡਣਗੀਆਂ, ਹੈ ਨਾ, ਤੇ ਫਿਰ ਮੱਖੀਆਂ ਸਾਰੀਆਂ ਉੱਡ ਜਾਣਗੀਆਂ ਤੇ ਜਿਹੜਾ ਸ਼ਹਿਦ ਹੈ ਉਹ ਆਪਾਂ ਉਤਾਰ ਲਵਾਂਗੇ ਤੇ ਮੱਖੀਆਂ ਨੂੰ ਵੀ ਨੁਕਸਾਨ ਨਾ ਹੋਵੇ, ਹੈ ਨਾ ਜੀ। ਤੇ ਭਾਈ ਸਾਹਿਬ ਨੇ ਲੱਗਦਾ ਕਿ ਕੋਰਸ ਕੀਤਾ ਹੁੰਦਾ ਭਾਈ ਸਾਹਿਬ ਨੇ। ਤੇ ਇਹ ਵੀ ਭਾਈ ਸਾਹਿਬ ਛੁੱਟੀ ਆਏ ਸੀਗੇ ਤੇ ਸਾਡਾ ਮਨ ਬਣਿਆ ਚਲੋ ਅੱਜ ਆਪਾਂ ਸ਼ਹਿਦ ਉਤਾਰਦੇ ਹਾਂ। ਤੇ ਚਲੋ ਦੇਖਦੇ ਹਾਂ ਅੱਗੇ ਕੀ ਹੁੰਦਾ, ਮਹਾਰਾਜ ਭਲੀ ਕਰੇ। ਮੰਮੀ ਡੈਡੀ ਉੱਧਰ ਲੱਗੇ ਨੇ, ਉਹ ਗਵਾਰਾ ਦੇਸੀ ਤੋੜ ਰਹੇ। ਤੇ ਆਪਣੀ ਅੱਗ ਜਿਹੜੀ ਹੈਗੀ ਹੈ ਜਲ ਗਈ ਹੈ ਤੇ ਤਿਤਲੀਆਂ ਵੀ ਦੇਖੋ ਕਿੰਨੀ ਖੂਬਸੂਰਤ ਇੱਥੇ। ਇਹ ਗਵਾਰ ਸੀਗਾ, ਦੇਸੀ ਗਵਾਰਾ, ਤੇ ਉਹਦੇ ਉੱਪਰ ਜਿਹੜੀ ਲੱਕੜ ਹੁੰਦੀ ਹੈ ਉਹਦੇ ਤੇ ਲੱਗਿਆ, ਅੱਗ ਬਲ ਗਈ ਹੈ। ਹੁਣ ਮੱਖੀਆਂ ਧੀਰੇ ਧੀਰੇ ਹਟਣਗੀਆਂ, ਹੈ ਨਾ। ਤੇ ਮੱਖੀਆਂ ਜਦੋਂ ਸਾਰੀਆਂ ਇੱਥੋਂ ਰਿਮੂਵ ਹੋ ਜਾਣਗੀਆਂ ਤੇ ਫਿਰ ਆਪਾਂ ਇਹਨੂੰ ਸ਼ਹਿਦ ਨੂੰ ਉਤਾਰਾਂਗੇ। ਤੇ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਹਾਲੇ ਫਿਲਹਾਲ ਲੱਗਦਾ ਕੱਪੜਾ ਬਲਿਆ ਨਹੀਂ ਹੈਗਾ। ਹਾਂਜੀ ਸੰਗਤ ਜੀ, ਅਸੀਂ ਹੁਣ ਕੱਪੜਾ ਚੇਂਜ ਕੀਤਾ ਹੈ ਤੇ ਫਾਈਨਲੀ ਅੱਗ ਲੱਗ ਚੁੱਕੀ ਹੈ ਕੱਪੜੇ ਨੂੰ। ਤੇ ਹੁਣ ਆਹ ਦੇਖੋ ਜਿਹੜਾ ਹੈ ਮੱਖੀਆਂ ਉੱਡਣਾ ਸਟਾਰਟ ਹੋ ਗਈਆਂ ਨੇ। ਤੇ ਭਰਾਵਾ ਪਿੱਛੇ ਵੀ ਹਟ ਜਾਈਏ ਥੋੜ੍ਹਾ, ਮੈਂ ਤਾਂ ਮੂੰਹ ਤੇ ਕੱਪੜਾ ਵੀ ਨਹੀਂ ਕਰਿਆ, ਮੇਰੇ ਲੜ ਗਿਆ ਤਾਂ ਮੂੰਹ ਮੋਟਾ ਹੋ ਜਾਣਾ, ਸੁੱਜ ਜਾਣਾ। ਹੁਣ ਮੱਖੀਆਂ ਉੱਡਣਾ ਸਟਾਰਟ ਹੋ ਗਈਆਂ ਨੇ ਤੇ ਆਹ ਜਿਹੜਾ ਹੈ ਇਹਦੇ ਵਿੱਚ ਸ਼ਹਿਦ ਹੈ, ਮਿੱਠਾ ਦੇਸੀ ਸ਼ਹਿਦ। ਇਹ ਬਹੁਤ ਕੰਮ ਦੀ ਚੀਜ਼ ਹੈ ਭਾਈ। ਇਹ ਸਰਦੀਆਂ ਦੇ ਵਿੱਚ ਛੋਟੇ ਜਵਾਕਾਂ ਨੂੰ ਆਪਾਂ ਦੇ ਸਕਨੇ ਹਾਂ, ਆਪਾਂ ਨੂੰ ਵੀ ਠੰਡ ਲੱਗ ਜੇ ਤਾਂ ਆਪਾਂ ਵੀ ਯੂਜ਼ ਕਰ ਸਕਦੇ ਹਾਂ। ਚਲੋ ਬਾਕੀ ਤੁਹਾਨੂੰ ਪ੍ਰੋਸੈਸ ਦਿਖਾਣੇ ਆ ਹੁਣ। ਇਸ ਨੂੰ ਉਤਾਰਨ ਵਾਸਤੇ ਇੱਕ ਹੋਰ ਚੀਜ਼ ਦੀ ਲੋੜ ਪੈ ਗਈ, ਜਿਹਨੂੰ ਆਪਾਂ ਕਹਿ ਸਕਨੇ ਹਾਂ ਹਥਿਆਰ। ਆਹ ਤੁਸੀਂ ਦੇਖਿਆ ਹੀ ਹੋਣਾ, ਇਹਨੂੰ ਦਾਤਰੀ ਕਹਿੰਦੇ ਆ। ਤੇ ਫਿਲਹਾਲ ਸਾਡੀ ਜੋ ਕਾਰਵਾਈ ਹੈ ਸਟਾਰਟ ਹੈ, ਚੱਲ ਰਹੀ ਹੈ, going on, work on progress। ਤੇ ਲੱਗਦਾ ਭਾਈ ਸਾਹਿਬ ਨੇ ਕੁਛ ਉਤਾਰਿਆ ਹੈ, ਮੱਖੀਆਂ ਪਿੱਛੇ ਲੱਗ ਗਈਆਂ ਸੀ, ਸਾਨੂੰ ਭੱਜਣਾ ਪੈ ਗਿਆ।
ਲਓ ਜੀ, ਓ ਹੋ ਹੋ, ਵਾਹ ਜੀ ਵਾਹ, ਆ ਉਤਾਰਿਆ ਮੱਖੀਆਂ ਵੀ। ਆ ਲਓ ਜੀ, ਇਹ ਕਿਆ ਬਾਤ ਹੈ, ਆ ਹੈ ਦੇਸੀ ਮਾਖੂ, ਦੇਸੀ ਸ਼ਹਿਦ। ਉਹ ਤੇਰੀ ਭਰਾਵਾ, ਮੇਰੇ ਪਿੱਛੇ ਪੈ ਗਈ ਇੱਕ। ਇਹਨੂੰ ਕਹਿੰਦੇ ਆ ਦੇਸੀ ਸ਼ਹਿਦ। ਆਹ ਦੇਖੋ ਸੰਗਤ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਆਪਾਂ ਇਹਦੇ ਵਿੱਚ ਭਾਂਡੇ ਵਿੱਚ ਰੱਖਾਂਗੇ, ਇਹਦੇ ਵਿੱਚ। ਆਹ ਦੇਖੋ, ਪ੍ਰੋਸੈਸ ਭਾਈ ਸਾਹਿਬ ਨੇ ਪੂਰਾ ਕਰ ਲਿਆ। ਕਿਆ ਬਾਤ ਹੈ। ਆਹ ਦੇਖੋ, ਪੂਰਾ ਸ਼ਹਿਦ ਭਰਿਆ ਹੋਇਆ ਇਹਦੇ ਵਿੱਚ। ਤੁਹਾਨੂੰ ਦਿਖਾਣੇ ਅਸੀਂ ਚੰਗੀ ਤਰ੍ਹਾਂ ਕਲੋਜ਼ ਕਰਕੇ। ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਦੇਸੀ ਮਾਖੂ, ਤੁਹਾਨੂੰ ਪਤਾ ਹੀ ਹੈ ਸੰਗਤ ਜੀ। ਤੇ ਆਹ ਦੇਖੋ ਕਿੰਨਾ ਸ਼ਹਿਦ। ਹੁਣ ਅਸੀਂ ਇਹਨੂੰ ਇੱਕ ਭਾਂਡੇ ਦੇ ਵਿੱਚ ਉਤਾਰ ਲਿਆਂਗੇ ਚੰਗੀ ਤਰ੍ਹਾਂ ਕੇਅਰਫੁਲੀ ਨਾਲ। ਤੇ ਇੱਥੇ ਹੁਣ ਅਸੀਂ ਇਹਨੂੰ ਉਤਾਰਾਂਗੇ। ਔਰ ਇੱਧਰ ਤੁਹਾਨੂੰ ਦਰਸ਼ਨ ਕਰਾਈਏ, ਉਹ ਮੰਮੀ ਡੈਡੀ ਫਿਰਦੇ ਨੇ, ਦੇਸੀ ਗਵਾਰਾ ਹੈਗਾ, ਉਹ ਤੋੜ ਰਹੇ ਨੇ। ਉਹ ਦੇਖੋ ਜੀ ਮਾਤਾ, ਮਾਤਾ ਸਤਿ ਸ੍ਰੀ ਅਕਾਲ। ਉਹ ਦੇਖੋ ਉਧਰੋਂ ਡੈਡੀ ਪਿੱਛੋਂ ਆ ਗਏ। ਆ ਬਸ ਮਾਖੂ ਉਤਾਰ ਲਿਆ ਸੀ। ਇੱਥੇ ਤਾਂ ਸਾਡੇ ਮਾਖੂ ਕਹਿੰਦੇ ਨੇ, ਬਾਕੀ ਜੋ ਇਹਨੂੰ ਕਿਹਾ ਜਾਂਦਾ ਉਹ ਤਾਂ ਸ਼ਹਿਦ ਹੀ ਕਹਿੰਦੇ ਨੇ, ਦੇਸੀ ਸ਼ਹਿਦ। ਰਾਜਸਥਾਨ ਹੈ, ਇੱਥੇ ਤਾਂ ਸਾਡੇ ਮਾਖੂ ਕਹਿੰਦੇ ਨੇ, ਮਾਖੂ। ਠੀਕ ਹੈ ਜੀ। ਤੇ ਇਹਨੂੰ ਅਸੀਂ ਉਤਾਰ ਲਿਆ, ਹੁਣ ਇਹਨੂੰ ਪੂਰਾ ਉਤਾਰ ਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਉਤਾਰਨਾ ਹੈ। ਤੇ ਆਹ ਦੇਖੋ ਜੀ, ਥੱਲੇ ਇਹਦਾ ਰਸ ਚੋਣ ਡਿਆ ਵਾ। ਤੇ ਇਹਨੂੰ ਅਸੀਂ ਹੁਣ ਉਤਾਰਾਂਗੇ। ਲਿਆਓ ਥੋੜ੍ਹਾ ਜਿਹਾ ਚੈੱਕ ਕਰਾਓ। ਆਹ ਵਾਹ ਜੀ ਵਾਹ, ਇਹ ਕੁਦਰਤੀ ਚੀਜ਼ ਹੈ ਭਾਈ ਸਾਹਿਬ। ਰੱਬ ਨੇ ਸਾਡੇ ਵਾਸਤੇ ਇਹ ਸਾਨੂੰ ਗਿਫਟ ਦਿੱਤਾ ਹੈ, ਪਰ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ, ਇਹ ਚੰਗੀ ਗੱਲ ਨਹੀਂ ਹੈ ਨਾ। ਤੇ ਸਾਡੇ ਤੇ ਸੰਗਤ ਜੀ, ਜਿਹੜਾ ਆਪਾਂ ਸ਼ਹਿਦ ਜਿਹੜਾ ਹੁੰਦਾ ਹੈ ਮਾਰਕੀਟ ਦੇ ਵਿੱਚ ਜਿਹੜਾ ਹੁੰਦਾ ਹੈ, ਉਹ ਬਿਲਕੁਲ ਨਕਲੀ ਹੁੰਦਾ ਹੈ, ਕੈਮੀਕਲ ਹੁੰਦਾ ਹੈ। ਤੇ ਆਹ ਜਿਹੜਾ ਸ਼ਹਿਦ ਹੈ, ਇਹ ਬਿਲਕੁਲ ਕੁਦਰਤੀ ਹੈ, ਨੈਚੁਰਲੀ ਕਹਿ ਸਕਨੇ ਹਾਂ ਇਹਨੂੰ। ਤੇ ਆਹ ਦੇਖੋ, ਇੱਕ ਗਵਾਰੇ ਦੀ ਲੱਕੜ ਹੈ ਤੇ ਉਹਦੇ ਉੱਤੇ ਇਹ ਸ਼ਹਿਦ ਲੱਗਿਆ ਹੋਇਆ ਸੀਗਾ, ਮਧੂਮੱਖੀ ਨੇ ਆਪਣਾ ਘਰ ਬਣਾਇਆ ਸੀਗਾ। ਤੇ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਮਹਾਰਾਜ ਨੇ ਦੇਖੋ ਕਿੱਦਾਂ ਦਾ ਕੀ ਬਣਾ ਛੱਡਿਆ ਨਾ, ਕੁਦਰਤ ਕਰਕੇ ਵਸਿਆ ਸੋਏ। ਗਨੀਵ ਤੇਰੀ ਸਿਫਤ, ਤੇਰੇ ਕਦਮ ਸਲਾਹ, ਅਚਰਜ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਕਿੰਨਾ ਪਿਆਰਾ ਸਾਨੂੰ ਇਹ ਗਿਫਟ ਦਿੱਤਾ ਹੈ। ਦੇਖੋ ਕਿਵੇਂ ਸ਼ਹਿਦ ਚੋ ਰਿਹਾ ਹੈ ਤੇ ਬਹੁਤ ਮਹਾਰਾਜ ਦੀ ਕਿਰਪਾ ਹੈ, ਹੈ ਨਾ, ਆਪਾਂ ਕਹਿ ਸਕਦੇ ਹਾਂ।
ਫਾਈਨਲੀ ਸਾਡਾ ਜਿਹੜਾ ਪ੍ਰੋਸੈਸ ਸੀ ਕੰਪਲੀਟ ਹੋਇਆ। ਬੜੀ ਮੁਸ਼ੱਕਤ, ਬੜੀ ਘਾਲਣਾ ਕੀਤੀ ਇਹਦੇ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਮੱਖੀਆਂ ਕੱਟ ਲੈਣਗੀਆਂ, ਬਾਈਟ ਕਰਨਗੀਆਂ ਤੇ ਫਿਰ ਨੁਕਸਾਨ ਹੋ ਸਕਦਾ ਹੈ ਨਾ। ਕਾਫੀ ਸਾਰੀਆਂ ਮੱਖੀਆਂ ਜਿਹੜੀਆਂ ਹੁੰਦੀਆਂ ਨੇ, ਜੇ ਉਹ ਸਾਡੇ ਤੇ ਹਮਲਾ ਕਰਨਗੀਆਂ ਤਾਂ ਕਾਫੀ ਸਾਨੂੰ ਨੁਕਸਾਨ ਹੋ ਸਕਦਾ ਹੈ। ਤੇ ਇੱਦਾਂ ਕਰਕੇ ਸਾਨੂੰ ਸੇਫਟੀ ਨਾਲ ਕੰਮ ਕਰਨਾ ਪੈਂਦਾ ਵਾ। ਔਰ ਫਾਈਨਲੀ ਪ੍ਰੋਸੈਸ ਜਿਹੜਾ ਸੀਗਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੰਪਲੀਟ ਹੋਇਆ। ਤੇ ਤੁਸੀਂ ਸਾਰੇ ਦੱਸਿਓ ਕਮੈਂਟ ਦੇ ਵਿੱਚ ਕਿ ਕਿੰਨੇ ਕਿੰਨੇ ਇਹ ਦੇਸੀ ਸ਼ਹਿਦ ਦਾ ਸਵਾਦ ਚੱਖਿਆ ਹੈ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਆਫ, ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਤਬ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਖੁਸ਼ ਰਹੋ, ਹੱਸਦੇ ਵਸਦੇ।